ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਕੱਲ੍ਹ ਇੱਕ ਵੀਡੀਓ ਪਾਈ ਸੀਗੀ ਮਦਨ ਮੱਦੀ ਸਾਹਿਬ ਦੇ ਬਾਰੇ ਤੇ ਗਿੱਲ ਬਾਰੇ, ਤੇ ਅਮਰਿੰਦਰ ਗਿੱਲ ਬਾਰੇ। ਉਹ ਲੋਕ ਦੇਖ ਹੀ ਰਹੇ ਆ ਤੇ ਮੈਂ ਤੁਹਾਨੂੰ ਹੁਣ ਕੀ ਕਹਾਂ, ਹੁਣ ਜਿਹੜੇ ਲੋਕ ਮੈਨੂੰ ਕਹਿੰਦੇ ਮੈਂ ਚੰਗਾ ਨਹੀਂ ਬੋਲਦਾ ਕਿਸੇ ਲਈ, ਉਹ ਇਹਦੇ ਲਈ ਤਾਂ ਮੈਂ ਚੰਗਾ ਬੋਲਿਆ ਸੀ ਅਮਰਿੰਦਰ ਗਿੱਲ ਲਈ। ਹੁਣ ਭਾਜੀ ਦੇਖ ਲਓ ਕੀ ਬੋਲ ਗਏ ਆ। ਆਹ ਜਿਹੜੇ ਥੱਲੇ ਕਮੈਂਟ ਪਾਉਂਦੇ, ਕਰ ਲਓ ਘਿਓ ਨੂੰ ਭਾਂਡਾ ਹੁਣ, ਹੈਂ। ਤੇ ਚਲੋ ਆਪਾਂ ਇਹ ਕੰਮ ਸ਼ੁਰੂ ਕੀਤਾ ਸੀ, ਲੋਕ ਸਾਰੇ ਬੋਲਣ ਲੱਗ ਪਏ ਆ, ਬਹੁਤ ਖੁਸ਼ੀ ਦੀ ਗੱਲ ਹੈ। ਤੇ ਆਪਾਂ ਹੁਣ ਆਪਾਂ ਆਪਣਾ ਕੰਮ ਬਦਲਦੇ ਹਾਂ, ਆਪਾਂ ਹੋਰ ਤਰੀਕਾ ਕਰਦੇ ਹਾਂ। ਹੁਣ ਆਪਾਂ ਇਹ ਐਕਟਰਾਂ ਦੇ ਜਿਹੜੇ ਐਸੇ ਕਿੱਸੇ ਅੰਦਰ ਗਤੀ ਵਾਲੇ, ਜਿਹੜੇ ਕਦੀ ਦੱਸਦੇ ਨਹੀਂ, ਆਪਣੇ ਇੰਟਰਵਿਊਆਂ ਦੇ ਵਿੱਚ ਕੁਛ ਹੋਰ ਬੋਲਦੇ ਆ, ਕਦੀ ਹੈ ਕੁਛ ਹੋਰ, ਉਹ ਕਿੱਸੇ ਪਰਸਨਲ ਸਾਰਿਆਂ ਦੇ ਨਾਂ ਲੈ ਕੇ ਅੰਦਰ ਖਾਤੇ ਕੀ ਕਰਦੇ ਸੀ, ਅੰਦਰ ਬਹਿ ਕੇ ਕੀ ਕਰਦੇ, ਕਾਮੇਡੀ ਵੀ ਫੁੱਲ ਹੋਊਗੀ ਉਹ 'ਚ ਕਿਤੇ ਨਾ ਕਿਤੇ, ਪਰ ਉਹਨੂੰ ਨੈਗੇਟਿਵ ਨਾ ਲਿਓ ਯਾਰ, ਚਲੋ ਜ਼ਿੰਦਗੀ 'ਚ ਚੱਲਦਾ ਹੀ ਆ। ਮੈਂ ਤਾਂ ਇਹਨਾਂ ਨੂੰ ਨੰਗੇ ਕਰਕੇ ਜਾਣਾ ਔਰ ਕਰਕੇ ਜਾਊਂਗਾ। ਹੁਣ ਇਹ ਥੱਲੇ ਕਮੈਂਟ ਪਾਉਣ ਵਾਲਿਆਂ ਦੀ ਪਹਿਲਾਂ ਹੀ ਦੱਸਦਾ, ਇਹ ਕਹਿਣਗੇ ਵੀ ਘਰ ਦਾ ਭੇਤੀ ਲੰਕਾ ਢਾਵੇ। ਉਹ ਮਾਮਾ, ਇਦਾਂ ਦੀ ਲੰਕਾ ਢਾਹ ਦੇਣੀ ਚਾਹੀਦੀ ਜਿੱਥੇ ਇੰਨਾ ਗੰਦ ਪਾਤਾ ਹੋਵੇ ਇਹਨਾਂ ਨੇ, ਹਨਾ? ਉਹ ਢਹਿਣੀ ਜ਼ਰੂਰੀ ਆ, ਚਲੋ ਉਹ ਆਪ ਹੀ ਢਹਿ ਜਾਣੀ। ਤੇ ਕਈ ਬੰਦੇ ਕਹਿੰਦੇ ਵੀ ਦੇਖੋ ਹੁਣ ਮਸਾਲਾ ਮੁੱਕ ਗਿਆ। ਮਸਾਲਾ ਨਹੀਂ ਮੁੱਕਿਆ, ਹੁਣ ਤਾਂ ਜਿਹੜੇ ਪ੍ਰੋਗਰਾਮ ਲੈ ਕੇ ਆਊਂਗਾ, ਇੰਨੇ ਘੈਂਟ ਲੈ ਕੇ ਆਊਂਗਾ, ਤੁਸੀਂ ਦੇਖਿਓ ਵੀ ਇਹਨਾਂ ਦੇ ਅੰਦਰ ਦੇ ਕਿੱਸੇ। ਉਹ ਸਟਾਰ ਬਣ ਗਏ ਸਾਰੇ, ਕਿੱਦਾਂ ਕਿੱਦਾਂ, ਕੌਣ ਕੌਣ ਕਿੱਥੇ ਕਿੱਥੇ ਰਹਿੰਦੇ ਹੁੰਦੇ ਸੀ, ਹਨਾ? ਤੇ ਲੰਕਾ ਤਾਂ ਹੁਣ ਢਹਿਣੀ ਆ, ਚਲੋ ਹੌਲੀ ਹੌਲੀ ਲੋਕ ਇਹ ਵੀ ਸ਼ੁਰੂ ਕਰ ਲੈਣਗੇ। ਸੱਚ ਆਉਣਾ ਚਾਹੀਦਾ, ਪਿਓਰਟੀ ਆਉਣੀ ਚਾਹੀਦੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਦੇਖ ਲਓ ਭਈ ਹੁਣ ਅਸੀਂ ਸ਼ੁਰੂ ਕੀਤਾ ਸੀ, ਲੋਕ ਸੱਚ ਬੋਲਣ ਲੱਗ ਪਏ। ਹੁਣ ਜਿਹੜੇ ਆਹ ਗਾਂਹ ਕਿੱਸੇ ਸ਼ੁਰੂ ਕਰਨੇ ਆ, ਇਹ ਮੇਰੇ ਕਿੱਥੋਂ ਮਸਾਲਾ ਦਿਮਾਗ 'ਚ ਆਇਆ। ਜਿਹੜਾ ਬੰਦਾ ਕਹਿੰਦਾ ਸੀ ਨਾ ਤੇਰੇ ਕੋਲ ਮਸਾਲਾ ਮੁੱਕ ਜਾਣਾ ਜਾਂ ਮੁੱਕ ਗਿਆ, ਉਹ ਮੁੱਕਿਆ ਨਹੀਂ। ਇਹ ਗੈਬੀ ਚਾਹਲ ਭਾਜੀ ਦੇ ਮੈਂ ਇੰਟਰਵਿਊ ਦੇਖਦਾ ਸੀ, ਬੜੇ ਸੁਲਝੇ ਹੋਏ ਪੜ੍ਹੇ ਲਿਖੇ ਇਨਸਾਨ ਹੈ, ਮੇਰੇ ਤੋਂ ਕੰਮ 'ਚ ਸੀਨੀਅਰ ਹੈ, ਪਰ ਮੈਂ ਐਕਟਿੰਗ 'ਚ ਭਾਵੇਂ ਇਹਨਾਂ ਤੋਂ ਬਾਅਦ 'ਚ ਗਿਆ, ਪਰ ਹੈਗਾ ਮੈਂ ਇਹਨਾਂ ਤੋਂ ਬੜਾ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਇਹਨਾਂ ਦੇ ਘਰ ਮੈਂ ਇਹਦੀ ਇੰਟਰਵਿਊ ਤੋਂ ਮੈਨੂੰ ਲੱਗਿਆ ਵੀ ਮੈਂ ਉਹ ਕਿੱਸੇ ਸ਼ੁਰੂ ਕਰਾਂ, ਮਸਾਲਾ ਨਹੀਂ ਮੁੱਕਣਾ। ਇਹਨਾਂ ਨੇ ਬੜੇ ਪੜ੍ਹੇ ਲਿਖੇ ਆ, ਗੋਲ ਤਰੀਕੇ ਨਾਲ ਜਵਾਬ ਦਿੱਤਾ, ਆਪਣੇ ਸਿਰ ਲੈ ਲਈ, ਕੋਈ ਗੱਲ ਗੋਲ ਮਟੋਲ ਕਰਤੀ, ਲੇਕਿਨ ਕਲੀਅਰ ਕੱਟ ਕਿਸੇ ਦਾ ਕੁਝ ਨਹੀਂ ਦੱਸਿਆ। ਤੇ ਦੇਖੋ, ਇੱਕ ਰਜਤ ਬੇਦੀ ਹੈ, ਉਹਨੇ ਆਹ ਦੇਖ ਲਓ ਇੰਟਰਵਿਊ ਦੇ ਵਿੱਚ ਪਾਇਆ, ਉਹ ਦੱਸਣ ਲੱਗ ਪਿਆ ਸਾਰਿਆਂ ਦੇ ਕਿੱਸੇ। ਇਹ ਚੀਜ਼ਾਂ ਵਧੀਆ ਹੋ ਗਈਆਂ, ਇਹ ਹੋਣੀਆਂ ਵੀ ਚਾਹੀਦੀਆਂ। ਪਰ ਜੇ ਮੈਨੂੰ ਕਿਸੇ ਤੋਂ ਖਤਰਾ ਹੈ ਤਾਂ ਮੈਂ ਉਹਨਾਂ ਬੰਦਿਆਂ ਦੇ ਨਾਂ ਲਿਖੇ ਹੋਏ ਨੇ, ਕਿਹਨਾਂ ਦੀ ਮੈਂ ਪੋਲ ਖੋਲ੍ਹ ਸਕਦਾ, ਕਿੱਦਾਂ ਦੀ, ਤੇ ਉਹ ਕੀ ਮੇਰੇ ਨਾਲ ਕਰ ਸਕਦੇ ਨੇ, ਉਹ ਮੈਂ ਸਾਰਾ ਕੁਝ ਲਿਖਿਆ ਹੋਇਆ। ਕੋਈ ਮੈਨੂੰ ਡਰ ਨਹੀਂ ਹੈ, ਹਨਾ, ਮਰਨ ਦਾ। ਜਿਹੜੇ ਬਾਕੀ ਗੱਲਾਂ ਹੀ ਕਮੈਂਟ ਕਰਦੇ, ਵਿਚਾਰਿਆਂ ਨੂੰ ਤਨਖਾਹ ਮਿਲਦੀ ਆ ਤਾਂ ਕਰਦੇ ਆ, ਇਹਨਾਂ ਦਾ ਮੁੱਲ ਵੀ ਨਹੀਂ ਮੁੜਦਾ। ਤੇ ਹਾਂ, ਅੱਗੇ ਚੱਲ ਕੇ ਅਸੀਂ ਇੱਕ ਬਲੌਗ ਵੀ ਸ਼ੁਰੂ ਕਰਾਂਗੇ, ਉਹ ਬਲੌਗ ਵੀ ਅਲੱਗ ਤਰੀਕੇ ਦਾ ਹੋਊਗਾ। ਵੀ ਆਹ ਦੇਖੋ, ਜਿੱਦਾਂ ਹੁਣ ਆਹ ਤੁਸੀਂ ਦੇਖੀ ਜਾਂਦੇ ਵੀਡੀਓ, ਵੀ ਮੈਂ ਦਿੱਲੀ ਜਾਣਾ ਸੀ ਤੇ ਬੱਸ ਫੜੀ, ਇਹਦੇ 'ਚ ਕੀ ਕੀ ਹੋਇਆ। ਫਿਰ ਆਪਾਂ ਕਹਿੰਦੇ ਘਾਟਾ ਪੈ ਗਿਆ ਸਾਡੀਆਂ ਸਰਕਾਰਾਂ ਨੂੰ, ਫਲਾਨਿਆਂ ਨੂੰ। ਘਾਟਾ ਪਾਉਂਦੇ ਕੌਣ ਆ? ਆਹ ਦੇਖ ਲਓ, ਆਹ ਦਿੱਲੀ ਕਿਹੜੇ ਵੇਲੇ ਪਹੁੰਚਾਊਗਾ। ਇਹਦੀ ਪੂਰੀ ਕਾਮੇਡੀ ਵੀਡੀਓ ਤੁਹਾਨੂੰ ਮੈਂ ਦਿਖਾਊਂਗਾ ਬਣਾ ਕੇ ਵੀ ਕਰਦਾ ਕੀ ਕੀ ਸੀ, ਹਨਾ। ਮਿਹਰਬਾਨੀ, ਸ਼ੁਕਰੀਆ ਜੀ।